ਹੁਣ ਨਹੀਂ ਅੰਮ੍ਰਿਤਸਰ ਵਿੱਚ ਉਤਰੇਗਾ ਕੋਈ ਵੀ America ਦਾ ਜਹਾਜ਼, ਜਿਸ ਵਿੱਚ Deport ਕਰਕੇ ਕੋਈ ਵੀ ਭਾਰਤੀ ਜਿਹੜਾ ਆ Punjab ਨਹੀਂ ਲਿਆਂਦਾ ਜਾਵੇਗਾ। ਹੁਣ ਭਾਰਤੀਆਂ ਨੂੰ, ਪੰਜਾਬੀਆਂ ਨੂੰ ਖੁਦ ਜਿਹੜਾ ਆ, ਜਿਹੜੇ Deport ਕੀਤੇ ਲੋਕ ਜਿਹੜੇ Panama ਵਿੱਚ ਬੈਠੇ ਨੇ, ਆਪਣੇ ਪੈਸੇ ਖਰਚ ਕੇ ਖੁਦ ਆਪਣੇ ਦੇਸ਼, ਆਪਣੇ ਘਰ ਲਿਆਉਣਾ ਪਵੇਗਾ। ਦੋ ਨੰਬਰ ਰਾਹੀਂ ਜਾਂ ਜਿਹਨੂੰ ਕਹਿੰਦੇ ਵੱਖ-ਵੱਖ ਏਜੰਟਾਂ ਰਾਹੀਂ ਲੱਖਾਂ ਰੁਪਈਆ ਦੇ ਕੇ America ਪਹੁੰਚੇ ਸੀ, ਉਹਨਾਂ ਨੂੰ ਇਸ ਵੇਲੇ America ਸਰਕਾਰ ਵੱਲੋਂ Deport ਕਰਨ ਦੀ ਜੋ ਮੁਹਿੰਮ ਚਲਾਈ ਗਈ ਸੀ, ਜਿਹਦੇ ਵਿੱਚ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਿੰਨ ਜਹਾਜ਼ ਜਿਹੜੇ ਲੈਂਡ ਕੀਤੇ ਸੀ, ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ America ਨੇ ਉਹਨਾਂ ਲੋਕਾਂ ਨੂੰ, ਹੋਰ ਲੋਕਾਂ ਨੂੰ ਜਿਹੜਾ ਉੱਥੇ ਅਰੈਸਟ ਕਰ ਲਿਆ, ਜਿਹੜੇ ਕਿ Panama ਦੇ ਜੰਗਲਾਂ ਥਰੂ ਜਾਂ ਫਿਰ ਮੈਕਸੀਕੋ ਦੇ ਬਾਰਡਰ ਟੱਪ ਕੇ America ਪਹੁੰਚੇ ਸੀ। ਹੁਣ ਉਹਨਾਂ ਲਈ ਇੱਕ ਵੱਡੀ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ ਕਿ America ਨੇ ਉਹ ਸਾਰੇ ਬਹੁਤ ਲੋਕ ਜਿਹੜੇ ਫੜ ਕੇ ਆ Panama ਨੂੰ ਹਵਾਲੇ Panama ਦੇ ਹਵਾਲੇ ਕਰ ਦਿੱਤੇ ਆ ਤੇ America ਨੇ India ਦੀ ਅੰਬੈਸੀ ਨੂੰ ਇਹ ਸੂਚਿਤ ਕਰ ਦਿੱਤਾ ਗਿਆ ਕਿ ਤੁਹਾਡੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਵੇਲੇ Panama ਦੇ ਹੋਟਲਾਂ ਵਿੱਚ ਬੰਦ ਨੇ, ਜਿਨ੍ਹਾਂ ਨੂੰ ਖਾਣਾ ਵੀ ਦਿੱਤਾ ਜਾ ਰਿਹਾ, ਉੱਥੇ ਰੱਖਿਆ ਵੀ ਗਿਆ ਜਾ ਰਿਹਾ। ਹੁਣ ਤੁਸੀਂ ਆਪ ਕੋਸ਼ਿਸ਼ ਕਰੋ, ਆਪ ਆਪਣਾ ਕਿਰਾਇਆ ਖਰਚ ਕੇ Panama ਤੋਂ ਆਪਣੇ ਬੱਚਿਆਂ ਨੂੰ ਵਾਪਸ ਆਪਣੇ ਮੁਲਕ ਲੈ ਕੇ ਆਵੋ, ਚਾਹੇ ਉਹ Punjab ਦੇ ਨੇ, ਚਾਹੇ ਉਹ ਹਿੰਦੁਸਤਾਨ ਦੇ ਕਿਸੇ ਕੋਨੇ ਦੇ ਨੇ। ਮੈਂ ਦੱਸ ਦਿਆਂ ਕਿ ਅੱਗੇ ਜਿਹੜਾ ਸੀ ਚਾ ਤਿੰਨ ਜਹਾਜ਼ ਜਿਹੜੇ ਆਏ ਸੀ, ਉਹਨਾਂ ਦੇ ਵਿੱਚ ਸਾਰਾ ਖਰਚਾ ਜਿਹੜਾ ਸੀ America ਵੱਲੋਂ ਕੀਤਾ ਜਾਂਦਾ ਕੀਤਾ ਗਿਆ ਸੀ। ਜਿੰਨੇ ਵੀ ਲੋਕ ਆਏ ਸੀ, ਉਹਨਾਂ ਨੂੰ America ਆਪਣੇ ਖਰਚੇ ਤੇ ਜਿਹੜਾ ਸੀ Punjab ਦੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਾਰ ਕੇ ਗਏ ਸੀ। ਪਰ ਹੁਣ ਹੁਣ ਨਹੀਂ ਅੰਮ੍ਰਿਤਸਰ ਵਿੱਚ ਉਤਰੇਗਾ ਕੋਈ ਵੀ America ਦਾ ਜਹਾਜ਼, ਜਿਸ ਵਿੱਚ Deport ਕਰਕੇ ਕੋਈ ਵੀ ਭਾਰਤੀ ਜਿਹੜਾ ਆ Punjab ਨਹੀਂ ਲਿਆਂਦਾ ਜਾਵੇਗਾ। ਹੁਣ ਭਾਰਤੀਆਂ ਨੂੰ, ਪੰਜਾਬੀਆਂ ਨੂੰ ਖੁਦ ਜਿਹੜਾ ਆ, ਜਿਹੜੇ Deport ਕੀਤੇ ਲੋਕ ਜਿਹੜੇ Panama ਵਿੱਚ ਬੈਠੇ ਨੇ, ਆਪਣੇ ਪੈਸੇ ਖਰਚ ਕੇ ਖੁਦ ਆਪਣੇ ਦੇਸ਼, ਆਪਣੇ ਘਰ ਲਿਆਉਣਾ ਪਵੇਗਾ। ਦੋ ਨੰਬਰ ਰਾਹੀਂ ਜਾਂ ਜਿਹਨੂੰ ਕਹਿੰਦੇ ਵੱਖ-ਵੱਖ ਏਜੰਟਾਂ ਰਾਹੀਂ ਲੱਖਾਂ ਰੁਪਈਆ ਦੇ ਕੇ America ਪਹੁੰਚੇ ਸੀ, ਉਹਨਾਂ ਨੂੰ ਇਸ ਵੇਲੇ America ਸਰਕਾਰ ਵੱਲੋਂ Deport ਕਰਨ ਦੀ ਜੋ ਮੁਹਿੰਮ ਚਲਾਈ ਗਈ ਸੀ, ਜਿਹਦੇ ਵਿੱਚ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਿੰਨ ਜਹਾਜ਼ ਜਿਹੜੇ ਲੈਂਡ ਕੀਤੇ ਸੀ, ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ America ਨੇ ਉਹਨਾਂ ਲੋਕਾਂ ਨੂੰ, ਹੋਰ ਲੋਕਾਂ ਨੂੰ ਜਿਹੜਾ ਉੱਥੇ ਅਰੈਸਟ ਕਰ ਲਿਆ, ਜਿਹੜੇ ਕਿ Panama ਦੇ ਜੰਗਲਾਂ ਥਰੂ ਜਾਂ ਫਿਰ ਮੈਕਸੀਕੋ ਦੇ ਬਾਰਡਰ ਟੱਪ ਕੇ America ਪਹੁੰਚੇ ਸੀ। ਹੁਣ ਉਹਨਾਂ ਲਈ ਇੱਕ ਵੱਡੀ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ ਕਿ America ਨੇ ਉਹ ਸਾਰੇ ਬਹੁਤ ਲੋਕ ਜਿਹੜੇ ਫੜ ਕੇ ਆ Panama ਨੂੰ ਹਵਾਲੇ Panama ਦੇ ਹਵਾਲੇ ਕਰ ਦਿੱਤੇ ਆ ਤੇ America ਨੇ India ਦੀ ਅੰਬੈਸੀ ਨੂੰ ਇਹ ਸੂਚਿਤ ਕਰ ਦਿੱਤਾ ਗਿਆ ਕਿ ਤੁਹਾਡੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਵੇਲੇ Panama ਦੇ ਹੋਟਲਾਂ ਵਿੱਚ ਬੰਦ ਨੇ, ਜਿਨ੍ਹਾਂ ਨੂੰ ਖਾਣਾ ਵੀ ਦਿੱਤਾ ਜਾ ਰਿਹਾ, ਉੱਥੇ ਰੱਖਿਆ ਵੀ ਗਿਆ ਜਾ ਰਿਹਾ। ਹੁਣ ਤੁਸੀਂ ਆਪ ਕੋਸ਼ਿਸ਼ ਕਰੋ, ਆਪ ਆਪਣਾ ਕਿਰਾਇਆ ਖਰਚ ਕੇ Panama ਤੋਂ ਆਪਣੇ ਬੱਚਿਆਂ ਨੂੰ ਵਾਪਸ ਆਪਣੇ ਮੁਲਕ ਲੈ ਕੇ ਆਵੋ, ਚਾਹੇ ਉਹ Punjab ਦੇ ਨੇ, ਚਾਹੇ ਉਹ ਹਿੰਦੁਸਤਾਨ ਦੇ ਕਿਸੇ ਕੋਨੇ ਦੇ ਨੇ। ਮੈਂ ਦੱਸ ਦਿਆਂ ਕਿ ਅੱਗੇ ਜਿਹੜਾ ਸੀ ਚਾ ਤਿੰਨ ਜਹਾਜ਼ ਜਿਹੜੇ ਆਏ ਸੀ, ਉਹਨਾਂ ਦੇ ਵਿੱਚ ਸਾਰਾ ਖਰਚਾ ਜਿਹੜਾ ਸੀ America ਵੱਲੋਂ ਕੀਤਾ ਜਾਂਦਾ ਕੀਤਾ ਗਿਆ ਸੀ। ਜਿੰਨੇ ਵੀ ਲੋਕ ਆਏ ਸੀ, ਉਹਨਾਂ ਨੂੰ America ਆਪਣੇ ਖਰਚੇ ਤੇ ਜਿਹੜਾ ਸੀ Punjab ਦੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਾਰ ਕੇ ਗਏ ਸੀ। ਪਰ ਹੁਣ ਹੁਣ ਨਹੀਂ ਅੰਮ੍ਰਿਤਸਰ ਵਿੱਚ ਉਤਰੇਗਾ ਕੋਈ ਵੀ America ਦਾ ਜਹਾਜ਼, ਜਿਸ ਵਿੱਚ Deport ਕਰਕੇ ਕੋਈ ਵੀ ਭਾਰਤੀ ਜਿਹੜਾ ਆ Punjab ਨਹੀਂ ਲਿਆਂਦਾ ਜਾਵੇਗਾ। ਹੁਣ ਭਾਰਤੀਆਂ ਨੂੰ, ਪੰਜਾਬੀਆਂ ਨੂੰ ਖੁਦ ਜਿਹੜਾ ਆ, ਜਿਹੜੇ Deport ਕੀਤੇ ਲੋਕ ਜਿਹੜੇ Panama ਵਿੱਚ ਬੈਠੇ ਨੇ, ਆਪਣੇ ਪੈਸੇ ਖਰਚ ਕੇ ਖੁਦ ਆਪਣੇ ਦੇਸ਼, ਆਪਣੇ ਘਰ ਲਿਆਉਣਾ ਪਵੇਗਾ। ਦੋ ਨੰਬਰ ਰਾਹੀਂ ਜਾਂ ਜਿਹਨੂੰ ਕਹਿੰਦੇ ਵੱਖ-ਵੱਖ ਏਜੰਟਾਂ ਰਾਹੀਂ ਲੱਖਾਂ ਰੁਪਈਆ ਦੇ ਕੇ America ਪਹੁੰਚੇ ਸੀ, ਉਹਨਾਂ ਨੂੰ ਇਸ ਵੇਲੇ America ਸਰਕਾਰ ਵੱਲੋਂ Deport ਕਰਨ ਦੀ ਜੋ ਮੁਹਿੰਮ ਚਲਾਈ ਗਈ ਸੀ, ਜਿਹਦੇ ਵਿੱਚ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਿੰਨ ਜਹਾਜ਼ ਜਿਹੜੇ ਲੈਂਡ ਕੀਤੇ ਸੀ, ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ America ਨੇ ਉਹਨਾਂ ਲੋਕਾਂ ਨੂੰ, ਹੋਰ ਲੋਕਾਂ ਨੂੰ ਜਿਹੜਾ ਉੱਥੇ ਅਰੈਸਟ ਕਰ ਲਿਆ, ਜਿਹੜੇ ਕਿ Panama ਦੇ ਜੰਗਲਾਂ ਥਰੂ ਜਾਂ ਫਿਰ ਮੈਕਸੀਕੋ ਦੇ ਬਾਰਡਰ ਟੱਪ ਕੇ America ਪਹੁੰਚੇ ਸੀ। ਹੁਣ ਉਹਨਾਂ ਲਈ ਇੱਕ ਵੱਡੀ ਜਿਹੜੀ ਆ ਅਪਡੇਟ ਸਾਹਮਣੇ ਆ ਰਹੀ ਹੈ ਕਿ America ਨੇ ਉਹ ਸਾਰੇ ਬਹੁਤ ਲੋਕ ਜਿਹੜੇ ਫੜ ਕੇ ਆ Panama ਨੂੰ ਹਵਾਲੇ Panama ਦੇ ਹਵਾਲੇ ਕਰ ਦਿੱਤੇ ਆ ਤੇ America ਨੇ India ਦੀ ਅੰਬੈਸੀ ਨੂੰ ਇਹ ਸੂਚਿਤ ਕਰ ਦਿੱਤਾ ਗਿਆ ਕਿ ਤੁਹਾਡੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਵੇਲੇ Panama ਦੇ ਹੋਟਲਾਂ ਵਿੱਚ ਬੰਦ ਨੇ, ਜਿਨ੍ਹਾਂ ਨੂੰ ਖਾਣਾ ਵੀ ਦਿੱਤਾ ਜਾ ਰਿਹਾ, ਉੱਥੇ ਰੱਖਿਆ ਵੀ ਗਿਆ ਜਾ ਰਿਹਾ। ਹੁਣ ਤੁਸੀਂ ਆਪ ਕੋਸ਼ਿਸ਼ ਕਰੋ, ਆਪ ਆਪਣਾ ਕਿਰਾਇਆ ਖਰਚ ਕੇ Panama ਤੋਂ ਆਪਣੇ ਬੱਚਿਆਂ ਨੂੰ ਵਾਪਸ ਆਪਣੇ ਮੁਲਕ ਲੈ ਕੇ ਆਵੋ, ਚਾਹੇ ਉਹ Punjab ਦੇ ਨੇ, ਚਾਹੇ ਉਹ ਹਿੰਦੁਸਤਾਨ ਦੇ ਕਿਸੇ ਕੋਨੇ ਦੇ ਨੇ। ਮੈਂ ਦੱਸ ਦਿਆਂ ਕਿ ਅੱਗੇ ਜਿਹੜਾ ਸੀ ਚਾ ਤਿੰਨ ਜਹਾਜ਼ ਜਿਹੜੇ ਆਏ ਸੀ, ਉਹਨਾਂ ਦੇ ਵਿੱਚ ਸਾਰਾ ਖਰਚਾ ਜਿਹੜਾ ਸੀ America ਵੱਲੋਂ ਕੀਤਾ ਜਾਂਦਾ ਕੀਤਾ ਗਿਆ ਸੀ। ਜਿੰਨੇ ਵੀ ਲੋਕ ਆਏ ਸੀ, ਉਹਨਾਂ ਨੂੰ America ਆਪਣੇ ਖਰਚੇ ਤੇ ਜਿਹੜਾ ਸੀ Punjab ਦੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਾਰ ਕੇ ਗਏ ਸੀ। ਪਰ ਹੁਣ ਹੁਣ ਨਹੀਂ ਅੰਮ੍ਰਿਤਸਰ ਵਿੱਚ ਉਤਰੇਗਾ ਕੋਈ ਵੀ America ਦਾ ਜਹਾਜ਼, ਜਿਸ ਵਿੱਚ Deport ਕਰਕੇ ਕੋਈ ਵੀ ਭਾਰਤੀ ਜਿਹੜਾ ਆ Punjab ਨਹੀਂ ਲਿਆਂਦਾ ਜਾਵੇਗਾ। ਹੁਣ ਭਾਰਤੀਆਂ ਨੂੰ, ਪੰਜਾਬੀਆਂ ਨੂੰ ਖੁਦ ਜਿਹੜਾ ਆ, ਜਿਹੜੇ Deport ਕੀਤੇ ਲੋਕ ਜਿਹੜੇ Panama ਵਿੱਚ ਬੈਠੇ ਨੇ, ਆਪਣੇ ਪੈਸੇ ਖਰਚ ਕੇ ਖੁਦ ਆਪਣੇ ਦੇਸ਼, ਆਪਣੇ ਘਰ ਲਿਆਉਣਾ ਪਵੇਗਾ। ਦੋ ਨੰਬਰ ਰਾਹੀਂ ਜਾਂ ਜਿਹਨੂੰ ਕਹਿੰਦੇ ਵੱਖ-ਵੱਖ ਏਜੰਟਾਂ ਰਾਹੀਂ ਲੱਖਾਂ ਰੁਪਈਆ ਦੇ ਕੇ America ਪਹੁੰਚੇ ਸੀ, ਉਹਨਾਂ ਨੂੰ ਇਸ ਵੇਲੇ America ਸਰਕਾਰ ਵੱਲੋਂ Deport ਕਰਨ ਦੀ ਜੋ ਮੁਹਿੰਮ ਚਲਾਈ ਗਈ ਸੀ, ਜਿਹਦੇ ਵਿੱਚ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਿੰਨ ਜਹਾਜ਼ ਜਿਹੜੇ ਲੈਂਡ ਕੀਤੇ ਸੀ, ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ America ਨੇ ਉਹਨਾਂ ਲੋਕਾਂ ਨੂੰ, ਹੋਰ ਲੋਕਾਂ ਨੂੰ ਜਿਹੜਾ ਉੱਥੇ ਅਰੈਸਟ ਕਰ ਲਿਆ, ਜਿਹੜੇ ਕਿ Panama ਦੇ ਜੰਗਲਾਂ ਥਰੂ ਜਾਂ ਫਿਰ ਮੈਕਸੀਕੋ ਦੇ ਬਾਰਡਰ ਟੱਪ ਕੇ America ਪਹੁੰਚੇ ਸੀ। ਹੁਣ ਉਹਨਾਂ ਲਈ ਇੱਕ ਵੱਡੀ ਜਿਹੜੀ ਆ ਅਪਡੇਟ ਸਾਹਮਣੇ ਆ ਰਹੀ ਹੈ ਕਿ America ਨੇ ਉਹ ਸਾਰੇ ਬਹੁਤ ਲੋਕ ਜਿਹੜੇ ਫੜ ਕੇ ਆ Panama ਨੂੰ ਹਵਾਲੇ Panama ਦੇ ਹਵਾਲੇ ਕਰ ਦਿੱਤੇ ਆ ਤੇ America ਨੇ India ਦੀ ਅੰਬੈਸੀ ਨੂੰ ਇਹ ਸੂਚਿਤ ਕਰ ਦਿੱਤਾ ਗਿਆ ਕਿ ਤੁਹਾਡੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਵੇਲੇ Panama ਦੇ ਹੋਟਲਾਂ ਵਿੱਚ ਬੰਦ ਨੇ, ਜਿਨ੍ਹਾਂ ਨੂੰ ਖਾਣਾ ਵੀ ਦਿੱਤਾ ਜਾ ਰਿਹਾ, ਉੱਥੇ ਰੱਖਿਆ ਵੀ ਗਿਆ ਜਾ ਰਿਹਾ। ਹੁਣ ਤੁਸੀਂ ਆਪ ਕੋਸ਼ਿਸ਼ ਕਰੋ, ਆਪ ਆਪਣਾ ਕਿਰਾਇਆ ਖਰਚ ਕੇ Panama ਤੋਂ ਆਪਣੇ ਬੱਚਿਆਂ ਨੂੰ ਵਾਪਸ ਆਪਣੇ ਮੁਲਕ ਲੈ ਕੇ ਆਵੋ, ਚਾਹੇ ਉਹ Punjab ਦੇ ਨੇ, ਚਾਹੇ ਉਹ ਹਿੰਦੁਸਤਾਨ ਦੇ ਕਿਸੇ ਕੋਨੇ ਦੇ ਨੇ। ਮੈਂ ਦੱਸ ਦਿਆਂ ਕਿ ਅੱਗੇ ਜਿਹੜਾ ਸੀ ਚਾ ਤਿੰਨ ਜਹਾਜ਼ ਜਿਹੜੇ ਆਏ ਸੀ, ਉਹਨਾਂ ਦੇ ਵਿੱਚ ਸਾਰਾ ਖਰਚਾ ਜਿਹੜਾ ਸੀ America ਵੱਲੋਂ ਕੀਤਾ ਜਾਂਦਾ ਕੀਤਾ ਗਿਆ ਸੀ। ਜਿੰਨੇ ਵੀ ਲੋਕ ਆਏ ਸੀ, ਉਹਨਾਂ ਨੂੰ America ਆਪਣੇ ਖਰਚੇ ਤੇ ਜਿਹੜਾ ਸੀ Punjab ਦੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਾਰ ਕੇ ਗਏ ਸੀ। ਪਰ ਹੁਣ।